ਮੈਂ ਕਿਹਾ ਰਹਿਮਤ ਸੁੱਤੀ ਪਈ, ਇਹਨੂੰ ਰਹਿਣ ਦਿੰਦੇ ਆ ਨਾ ਫੇਰ।
ਆਹੋ।
ਸੁੱਤੀ ਪਈ ਐ।
ਚੱਲ।
ਚਲੋ ਚਲੋ, ਅਸੀਂ ਆਏ ਜਾਣਾ 2 ਘੰਟੇ ਤੱਕ।
ਗੱਲ ਸੁਣ, ਮੈਨੂੰ ਏਦਾਂ ਲੱਗਦਾ ਵੀ ਨਿਆਣੇ ਕਿਤੇ ਚੱਲੇ ਆ।
ਆਹੋ, ਲੱਗਦਾ ਤਾਂ ਮੈਨੂੰ ਵੀ ਇਦਾਂ ਹੀ ਆ, ਮੈਨੂੰ ਕਿਹੜਾ ਦੱਸਦੇ ਆ ਕਿਤੇ ਜਾਣਾ ਕਿ ਨਹੀਂ ਜਾਣਾ।
ਅੱਛਾ, ਰਹਿਮਤ ਨੂੰ ਨਹੀਂ ਲੈ ਕੇ ਜਾਣਾ ਨਾਲ ਉਹਨਾਂ ਨੇ?
ਪਤਾ ਨਹੀਂ ਹੁਣ, ਕੀ ਪਤਾ ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਦੇਖਦੇ ਆ।
ਮੈਂ ਨਾ ਰਹਿਮਤ ਸੁੱਤੀ ਪਈ ਆ।
ਡੈਡੀ ਜੀ।
ਹਾਂਜੀ।
ਅਸੀਂ ਨਾ ਚੱਲੇ ਸੀਗੇ ਮੰਮੀ ਜੀ ਉਹਨਾਂ ਵੱਲ।
ਅੱਛਾ।
ਹਾਂਜੀ, ਕਹਿੰਦੇ ਸੀ ਮਿਲ ਜੀ ਆ ਕੇ, ਮੈਂ ਕਿਹਾ ਚੱਲ ਕੋਈ ਨਹੀਂ।
ਮੈਂ ਕਿਹਾ ਜਾ ਆਈਏ, ਵਿਹਲੇ ਆ।
ਅਚਾਨਕ ਹੀ ਤਿਆਰੀ ਕਰ ਲਈ, ਉੱਦਾਂ ਸੌਖਾ?
ਹਾਂਜੀ ਹਾਂਜੀ ਡੈਡੀ ਜੀ, ਵੈਸੇ ਹੀ ਮਿਲਣ ਚੱਲੇ ਆਂ, ਦਿਲ ਜਿਹਾ ਕਰਦਾ ਸੀਗਾ।
ਨਹੀਂ, ਉੱਦਾਂ ਠੀਕ ਆ ਸਭ ਕੁਛ।
ਅੱਛਾ, ਕੋਈ ਨਹੀਂ, ਜਾਇਓ।
ਹਾਂਜੀ, ਮੈਂ ਕਿਹਾ ਰਹਿਮਤ, ਹਾਂਜੀ ਜਲਦੀ ਆ ਜਾਣਾ।
ਛੇਤੀ ਆ ਜਿਓ। ਹਾਂ, ਰਹਿਮਤ ਸੁੱਤੀ ਪਈ ਆ, ਛੇਤੀ ਆ ਜਿਓ।
ਹਾਂਜੀ, ਰਹਿਮਤ ਮੈਂ ਕਿਹਾ ਸੁੱਤੀ ਪਈ ਆ, ਕਾਹਨੂੰ ਉਹਨੂੰ ਠੰਡ 'ਚ ਲੈ ਕੇ ਜਾਣਾ, ਅਸੀਂ ਉੱਦਾਂ ਵੀ ਮੋਟਰਸਾਈਕਲ ਤੇ ਜਾਣਾ ਆ।
ਕੋਈ ਨਹੀਂ, ਤੁਹਾਡੀ ਮੰਮੀ ਨੇ ਆਪੇ ਦੇਖ ਲੈਣਾ ਆ, ਸੰਭਾਲ ਲਊਗੀ ਜੇ ਉੱਠ ਖੜੀ ਤਾਂ।
ਹਾਂ, ਠੀਕ ਹੈ, ਚਲੀਏ ਫਿਰ।
ਹੋਰ ਦੇਖ ਲਿਓ ਮੰਮੀ ਫਿਰ,
ਚਲ
ਚਲੋ ਠੀਕ, ਕੋਈ
ਕੁੜੀ ਨੂੰ ਦੇਖ ਲਿਓ।
ਜਾਇਓ ਹੈਂ।
ਗੱਲ ਨਹੀਂ, ਧਿਆਨ ਨਾਲ ਜਾਇਓ।
ਠੀਕ ਆ ਡੈਡੀ, Okay okay.
ਚੰਗਾ।
ਦੇਖ ਲਓ ਫਿਰ ਤੁਸੀਂ ਮੈਨੂੰ ਗਲਤ ਕਹਿੰਦੇ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ ਪਹਿਲਾਂ ਦੱਸਣ ਦਾ? ਤਿਆਰ ਹੋ ਕੇ ਇੱਥੇ ਦੱਸਣ ਲੱਗ ਪਏ ਵੀ ਅਸੀਂ ਚੱਲੇ ਆ, ਮੰਮੀ ਨੂੰ ਮਿਲਣ ਨੂੰ ਦਿਲ ਕਰਦਾ ਆ। ਹੈਂ, ਨਾ ਭੋਰਾ ਕੁੜੀ ਦਾ ਫਿਕਰ ਨਾ ਵਾਸਤਾ ਨਾ।
ਅੱਛਾ, ਮੇਰੀ ਗੱਲ ਸੁਣੋ, ਪੂਜਾ ਨੇ ਆਉਣਾ ਆ।
ਅੱਛਾ।
ਆਉਣ ਲੱਗੇ, ਕਹਿੰਦੇ ਸੀ ਘੰਟੇ ਕੁ ਤੱਕ ਅਸੀਂ ਪਹੁੰਚ ਜਾਣਾ ਆ।
ਫੋਨ ਆਇਆ ਸੀਗਾ?
ਹਾਂਜੀ, ਫੋਨ ਆਇਆ ਸੀਗਾ।
ਉਹ ਮੈਨੂੰ ਵੀ ਇੱਕ ਦਿਨ ਕਹਿੰਦੀ ਸੀ ਮੈਂ ਆਣਾ ਆ, ਫਿਰ ਆਈ ਨਹੀਂ। ਸੁੱਖ ਵੀ ਹੈ?
ਸੁੱਖ ਹੀ ਆ ਦੱਸ, ਪ੍ਰਾਹੁਣੇ ਨੇ ਨਾਲੇ ਆਉਣਾ, ਸੁੱਖ ਹੀ ਆ ਦੱਸ, ਆ ਨਹੀਂ ਸਕਦੀ?
ਨਹੀਂ ਆ ਸਕਦੀ, ਕਿਉਂ ਨਹੀਂ ਆ ਸਕਦੀ?
ਹਾਂ,
ਮੇਰਾ ਤਾਂ ਆਪ ਚਿੱਤ ਕਰਦਾ ਮਿਲਾਂ ਉਹਨੂੰ।
ਆਹੋ ਫੇ ਆਉਣਾ ਆ ਉਹਨੇ ਤਾਂ ਕੁਛ ਲੈ ਆਵੋ ਜਾ ਕੇ, ਕੁਛ ਖਾਣ ਪੀਣ ਲਈ ਉਹਦੇ ਲਈ। ਤੁਸੀਂ ਏਦਾਂ ਕਰੋ, ਹੁਣ ਬੈਠ ਕੇ ਟਾਈਮ ਨਾ ਜ਼ਿਆਦਾ ਵੇਸਟ ਕਰਿਓ, ਜਾ ਕੇ ਜੋ ਕੁਛ ਲੈਣਾ ਲੈ ਆਵੋ ਸ਼ਹਿਰੋਂ ਜਾ ਕੇ, ਨਿਆਣਿਆਂ ਨੇ ਆ ਜਾਣਾ ਫਿਰ।
ਕਦ ਕੁ ਕਹਿੰਦੇ ਸੀਗੇ ਆਉਣ ਨੂੰ ਉਹ?
ਉਹ ਤਾਂ ਮੈਨੂੰ ਕਹਿੰਦੇ ਸੀ ਪਹੁੰਚ ਜਾਣਾ ਮੰਮੀ ਅਸੀਂ ਘੰਟੇ ਅੱਧੇ ਘੰਟੇ ਤੱਕ ਪਹੁੰਚ ਜਾਣਾ ਆ।
ਅੱਛਾ, ਮੈਂ ਤਾਂ ਹੋਰ ਵੀ ਇੱਕ ਦੋ ਕੰਮ ਕਰਨੇ ਸੀਗੇ।
ਆਹੋ, ਕੰਮ ਬਾਅਦ ਚ ਕਰੀ ਜਾਓ ਜਿਹੜੇ ਕਰਨ ਵਾਲੇ ਆ।
ਛਿੰਦੇ ਨੇ ਨਾਲ ਹੀ ਆਉਣਾ?
ਨਾਲੇ ਆਉਣਾ ਛਿੰਦੇ ਨੇ ਵੀ, ਦੋਹਾਂ ਨੇ ਆਉਣਾ।
ਚੱਲ ਠੀਕ ਹੈ, ਫੇਰ ਤਾਂ ਮੈਨੂੰ ਘਰ ਰੁਕਣਾ ਹੀ ਪੈਣਾ ਆ।
ਨਿਆਣਿਆਂ ਨਾਲੋਂ ਵੱਧ ਹੋਰ ਕੰਮ ਕਿਹੜਾ ਤੁਹਾਨੂੰ ਜਿਹੜਾ ਕਰਨਾ ਤੁਸੀਂ?
ਨਹੀਂ, ਗੱਲ ਤਾਂ ਤੇਰੀ ਸਹੀ ਆ। ਹੁਣ ਮੈਂ ਟਾਈਮ ਦਿੱਤਾ ਕਿਸੇ ਨੂੰ ਵੀ ਚੱਲ ਮੈਂ ਆ ਜਾਊਂਗਾ। ਕੋਈ ਨਹੀਂ, ਮੈਂ ਫੋਨ ਕਰ ਦਿੰਦਾ ਫਿਰ ਮੈਂ ਫੇਰ ਆ ਜਾਊਂਗਾ। ਮੈਂ ਲੈ ਆਉਣਾ ਸ਼ਹਿਰੋਂ ਸਮਾਨ ਕੋਈ ਨਾ ਕੋਈ।
ਠੀਕ ਆ, ਤੁਸੀਂ ਫੋਨ ਕਰ ਦਿਓ ਜਿਹਨੂੰ ਕਰਨਾ, ਫੇਰ ਚੱਲ ਜਾਓ, ਨਿਆਣਿਆਂ ਨੇ ਆ ਜਾਣਾ। ਲਿਆਵੋ ਕੁਛ ਖਾਣ ਪੀਣ ਲਈ, ਜਾਵੋ ਉੱਠ ਕੇ ਚੱਲ ਜਾਵੋ। ਆਹੋ ਆਹੋ, ਲੈ ਆਵੋ ਜਾਵੋ ਕੁਛ।
ਚੱਲ ਠੀਕ ਆ, ਮੈਂ ਲਿਆਉਣਾ ਕੁਛ ਹੈਂ। ਠੀਕ।
ਮੰਮੀ ਇੱਧਰ ਬੈਠੇ, ਆ ਜਾਓ।
ਲੈ ਤਾਂ ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕਿੱਦਾਂ ਮੇਰੇ ਪੁੱਤ, ਠੀਕ ਹੈ?
ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ?
ਸਤਿ ਸ਼੍ਰੀ ਅਕਾਲ।
ਇਕੱਲੇ ਬੈਠੇ ਆ?
ਆ ਤੇ ਡੈਡੀ ਮੈਂ ਜਰੀ ਕੁ ਭੇਜਿਆ ਸ਼ਹਿਰ ਨੂੰ।
ਅੱਛਾ ਜੀ, ਠੀਕ ਆ।
ਹਾਂ, ਤੇਰਾ ਫੋਨ ਆ ਗਿਆ ਸੀ, ਫਿਰ ਮੈਂ ਦੱਸਿਆ ਉਹਨਾਂ ਨੂੰ।
ਆ ਜਾਓ, ਬਹਿ ਜਾਓ।
ਹਾਂ, ਹੋਰ ਸੁਣਾਓ ਕਿੱਦਾਂ ਘਰ, ਮੰਮੀ ਡੈਡੀ?
ਬਸ ਵਧੀਆ, ਹਾਂਜੀ।
ਰਹਿਮਤ ਨੂੰ ਨਾਲ ਲੈ ਆਂਦੇ ਦੱਸ।
ਮੰਮੀ ਰਹਿਮਤ ਨੂੰ ਮੈਂ ਤਾਂ ਨਹੀਂ ਲੈ ਕੇ ਆਈ, ਮੈਂ ਕਿਹਾ ਠੰਡ ਹੈਗੀ ਆ, ਫਿਰ ਮੰਮੀ ਕੋ ਰਹਿ ਲੈਂਦੀ ਆ, ਤਾਂ ਕਰਕੇ ਛੱਡਿਆ ਹੀ।
ਹਾਂ,
ਮੈਂ ਕਿਹਾ ਅਸੀਂ ਵੀ 2 ਘੰਟਿਆਂ 'ਚ ਮੁੜ ਆਣਾ ਹੈ ਮਿਲ ਕੇ।
ਚਲੋ ਲੈ ਆਂਦੀ ਉਹਨੂੰ ਵੀ, ਅਸੀਂ ਵੀ ਮਿਲ ਲੈਂਦੇ ਦੱਸ ਉਹਨੂੰ।
ਹਾਂਜੀ, ਚਲੋ ਕੋਈ ਨਹੀਂ, ਫਿਰ ਜਿੱਦਣ ਕਿਤੇ ਗੱਡੀ 'ਚ ਆਏ ਨਾ ਫਿਰ ਲੈ ਕੇ ਆਉਂਗੀ।
ਅੱਛਾ,
ਮੰਮੀ ਭਾਬੀ ਨਹੀਂ ਦਿਸਦੀ।
ਉਹ ਗਈ ਉਹ ਮਾਪਿਆਂ ਨੂੰ।
ਨਹੀਂ ਹਜੇ ਆਏ ਨਹੀਂ?
ਨਹੀਂ, ਹਜੇ ਆਈ ਨਹੀਂ ਹੈਗੀ, ਕਹਿੰਦੀ ਰਹਿ ਕੇ ਆਣਾ ਸੀ 4 ਕੁ ਦਿਨ।
ਅੱਛਾ,
ਮੈਂ ਕਿਹਾ ਚੱਲ ਰਿਹਾ, ਕੋਈ ਗੱਲ ਨਹੀਂ। ਆ ਫਿਰ ਤੂੰ ਹੁਣ ਵੀ ਮੈਨੂੰ ਤੂੰ ਖੜੇ ਪੈਰੇ ਦੱਸਿਆ, ਜੇ ਮੈਨੂੰ ਪਹਿਲਾਂ ਰਾਤ ਦੀ ਦੱਸ ਦਿੰਦੀ ਤਾਂ ਮੈਂ ਉਹਨੂੰ ਤਾਂ ਕਰ ਦੇਣਾ ਸੀ ਫੋਨ ਵੀ ਆ ਜਾ, ਪੂਜਾ ਨੇ ਆਉਣਾ ਆ।
ਚਲੋ ਕੋਈ ਨਹੀਂ, ਹਵਾ ਜੀ
ਹਾਂ ਹਾਂ
ਮੈਂ ਫ੍ਰੀ ਨਾ ਸੀ ਨਾ।
ਚੱਲਦੀ ਆ।
ਹਾਂ, ਅੰਦਰ ਬਹਿਨੇ ਪੁੱਤ, ਉੱਥੇ ਬਾਹਰ ਹਵਾ ਜਿਹੀ ਚੱਲ ਪਈ, ਮੈਂ ਬਾਹਰ ਧੁੱਪੇ ਜਰੀ ਕੁ ਬਹਿ ਗਈ ਸੀਗੀ, ਮਾੜੀ ਜਿਹੀ ਧੁੱਪ ਨਿਕਲੀ ਸੀ।
ਹਾਂਜੀ, ਆਹੋ ਅੱਜ ਧੁੱਪ ਤਾਂ ਹੈ ਹੀ ਨਹੀਂ ਹੈਗੀ, ਹਵਾ ਚੱਲਦੀ ਆ।
ਹਾਂ, ਆ ਜਾਓ ਅੰਦਰ ਨੂੰ, ਸਿੱਧੇ ਉੱਠੋ।
ਚਲੋ।
ਹੋਰ ਸੁਣਾ ਕਿੱਦਾਂ ਪੂਜਾ, ਠੀਕ ਠਾਕ ਆ ਪੁੱਤ?
ਹਾਂ ਹਾਂਜੀ ਹਾਂਜੀ ਮੰਮੀ ਠੀਕ ਆ, ਤੁਸੀਂ ਸੁਣਾਓ ਕਿੱਦਾਂ, ਤੁਹਾਡੀ ਸਿਹਤ ਕਿੱਦਾਂ?
ਬਸ ਸਿਹਤ ਚੰਗੀ ਆ, ਬੜਾ ਜੀ ਕਰਦਾ ਸੀ ਮਿਲਣੇ ਨੂੰ।
ਮੇਰਾ ਵੀ ਦਿਲ ਕਰਦਾ ਸੀਗਾ, ਮੈਂ ਕਿਹਾ ਚੱਲ ਮੰਮੀ ਨੂੰ ਮਿਲ ਕੇ ਆਣੀ।
ਹਾਂ ਹਾਂ।
ਅੱਜ ਇਹ ਵੀ ਵਿਹਲੇ ਹੀ ਸੀਗੇ, ਕਹਿੰਦੇ ਚੱਲ ਮੈਂ ਲੈ ਚੱਲਦਾ ਆ।
ਅੱਛਾ। ਚੱਲ ਰਹਿਮਤ ਵੀ ਆ ਜਾਂਦੀ ਨਾਲ।
ਮੰਮੀ ਠੰਡ ਕਰਕੇ ਨਹੀਂ ਮੈਂ ਲੈ ਕੇ ਆਈ ਹੈਗੀ।
ਅੱਛਾ।
ਹਾਂਜੀ ਹਾਂਜੀ।
ਹੈਲੋ।
ਆਹ ਮੈਂ ਦੱਸਿਆ ਸੀ ਤੇ ਡੈਡੀ ਨੇ ਪਰਸੋਂ ਕਹਿੰਦਾ ਸੀ ਆਣਾ, ਪਰ ਪੱਕਾ ਨਹੀਂ ਸੀ ਪਤਾ, ਤਾਂ ਸਵੇਰੇ ਹੁਣ ਤੇਰਾ ਫੋਨ ਆਇਆ ਤੇ ਪਤਾ ਲੱਗਿਆ।
ਅੱਛਾ ਅੱਛਾ। ਨਹੀਂ ਮੈਂ ਡੈਡੀ ਜੀ ਨੂੰ ਵੀ ਦੱਸਿਆ ਸੀ ਪਰਸੋਂ, ਮੈਂ ਕਿਹਾ ਵੀ ਮੈਂ ਆਉਣਾ ਆ।
ਹਾਂ ਹਾਂ, ਦੱਸਿਆ ਤਾਂ ਸੀਗਾ ਉਹਨਾਂ ਨੇ ਮੈਨੂੰ, ਤੇ ਉਹ ਕਹਿੰਦੇ ਪੂਜਾ ਨੇ ਆਉਣਾ, ਇਦਾਂ ਨਹੀਂ ਸੀ ਦੱਸਿਆ ਵੀ ਆਉਣਾ ਕਦੋਂ ਆ।
ਮੰਮੀ ਮੈਂ ਤਾਂ ਡੈਡੀ ਜੀ ਨੂੰ ਹੱਸਦੀ ਸੀ, ਤੁਸੀਂ ਤਾਂ ਵਿਆਹ ਕੇ ਬਸ ਹਾਹਾ ਵੱਢਿਆ ਤੇ ਹੁਣ ਕੀ ਲੋੜ ਆ ਸਾਨੂੰ ਇਹਦਾ ਮਗਰ ਪਿੱਛਾ ਕਰਨ ਦੀ।
ਹਾਂ। ਹਾਏ ਰੱਬਾ।
ਮੁੜ ਕੇ ਤੁਸੀਂ ਮੈਨੂੰ ਨਾ ਫੋਨ ਕਰਦੇ ਆ ਨਾ ਤੁਸੀਂ ਆਨੇ ਆ, ਤੇ ਉਹਨੇ ਮੇਰਾ ਜੀਣਾ ਹਰਾਮ ਕੀਤਾ ਵਾ। ਚੱਲ ਗਏ ਆ, ਮੈਂ ਕਿਹਾ ਸੁਣੇ ਨਾ ਲੈਣ। ਮੰਮੀ ਤੁਹਾਨੂੰ ਨਹੀਂ ਪਤਾ, ਮੇਰੀ ਸੱਸ ਨੇ ਮੇਰਾ ਲਹੂ ਪੀਤਾ ਆ।
ਪੁੱਤ ਦੇਖ, ਮਾਂ ਪਿਓ ਰੋਜ਼ ਆਂਦੇ ਚੰਗੇ ਨਹੀਂ ਲੱਗਦੇ ਹੈਗੇ, ਤੈਨੂੰ ਮੈਂ ਦੱਸਾਂ, ਧੀਆਂ ਦੇ ਘਰ ਹਰ ਘੜੀਆਂ ਜਾਣਾ ਤੇਰੇ ਡੈਡੀ ਨੂੰ ਨਹੀਂ ਪਸੰਦ ਹੈਗਾ।
ਮੰਮੀ ਮੰਮੀ ਚੰਗਾ ਤਾਂ ਮੈਂ ਵੀ ਮੰਨਦੀ ਆ, ਪਰ ਜੇ ਗੇੜਾ ਰੱਖੂਗੇ ਤਾਂ ਮੇਰੀ ਸੱਸ ਵੀ ਡਰੂਗੀ ਕਿ ਚੱਲ ਇਹਦੇ ਮਾਂ ਪਿਓ ਆਉਂਦੇ ਆ। ਉਹ ਤਾਂ ਡਰਦੀ ਨਹੀਂ ਮਾੜਾ ਵੀ, ਉਹ ਤਾਂ ਤੁਹਾਨੂੰ ਕੀ ਪਤਾ ਕਿੰਨਾ ਬੋਲਦੀ ਆ ਮੈਨੂੰ।
ਹਾਂ।
ਨਾ ਮੈਨੂੰ ਰਸੋਈ 'ਚ ਵੜਨ ਦਿੰਦੀ ਆ, ਨਾ ਮੈਨੂੰ ਕੁੜੀ ਨੂੰ ਚੱਕਣ ਦਿੰਦੀ ਚੱਜ ਨਾਲ। ਕਹਿੰਦੀ ਮੈਂ ਹੀ ਕਰਦੀ ਆ ਕੰਮ ਸਾਰਾ ਤੇ ਮੈਂ ਕੁੜੀ ਨੂੰ ਵੀ ਮੈਂ ਹੀ ਸਾਂਭਦੀ ਆ, ਤੇ ਤੂੰ ਤਾਂ ਕੁਛ ਕਰਦੀ ਨਹੀਂ, ਤੂੰ ਤਾਂ ਸਾਰਾ ਦਿਨ ਸੁੱਤੀ ਰਹਿੰਦੀ ਜਾਂ ਫੋਨ ਤੇ ਲੱਗੀ ਰਹਿੰਦੀ। ਮੰਮੀ ਜੇ ਮੈਂ ਘੜੀ ਘੰਟਾ ਫੋਨ ਚੱਕ ਵੀ ਲਵਾਂ ਨਾ ਤਾਂ ਮੇਰੇ ਮਗਰ ਪੈ ਜਾਂਦੀ ਆ ਬਸ।
ਹੂੰ।
ਜੇ ਮੈਂ ਇਹਨੂੰ ਕਹਿੰਨੀ ਆ, ਕਹਿੰਦਾ ਚੱਲ ਤੂੰ ਹੋਊ ਉਹ ਸਿਆਣੀ ਬਿਆਣੀ ਆ, ਤੂੰ ਹੀ ਥੋੜੀ ਜਿਹੀ ਅਕਲ ਕਰ ਲਿਆ ਕਰ, ਉਲਟਾ ਮੈਨੂੰ ਅਕਲਾਂ ਦੇਣ ਲੱਗ।
ਨਹੀਂ, ਜੇ ਸਿਆਣੀ ਬਿਆਣੀ ਆ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਤੈਨੂੰ ਪਰੇਸ਼ਾਨ ਕਰੀ ਰੱਖੇ ਉਹ।
ਮੰਮੀ ਮੈਂ ਤਾਂ ਇੰਨੀ ਦੁਖੀ ਹੋਈ ਪਈ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਵੀ ਆਪਣੇ ਡੈਡੀ ਨੂੰ ਦੱਸਿਆ ਨੀ ਤੈਂ ਫੋਨ ਤੇ ਉਦਣ?
ਡੈਡੀ ਨੂੰ ਕੀ ਦੱਸਣਾ, ਡੈਡੀ ਤਾਂ ਮੇਰੀ ਗੱਲੇ ਨਹੀਂ ਸੁਣਦੇ।
ਹਾਂ।
ਜੇ ਤੁਸੀਂ ਨਹੀਂ ਮੇਰੀ ਗੱਲ ਸੁਣਨੀ ਤਾਂ ਮੈਂ ਸੱਸ ਸਹੁਰੇ ਨੂੰ ਫਿਰ ਕੀ ਸੁਣਾਵਾਂ?
ਨਹੀਂ ਦੱਸ ਪੁੱਤ, ਅਸੀਂ ਤਾਂ ਤੇਰੀ ਸੁਣਦੇ ਹੀ ਆ, ਕੌਣ ਨੀ ਤੇਰੀ ਸੁਣਦਾ ਦੱਸ ਪਹਿਲਾਂ ਮੈਨੂੰ।
ਅਸੀਂ ਤੇਰੀਆਂ ਸੁਣਨੇ ਨੂੰ ਬੈਠੇ ਆ, ਤੂੰ ਸਾਡੀ ਧੀ ਆ, ਦੱਸ।
ਮੰਮੀ ਗੱਲ ਮੰਮੀ ਪਤਾ ਉਹ ਨਹੀਂ ਹੈਗੀ, ਡੈਡੀ ਜੀ ਹਮੇਸ਼ਾ ਮੈਨੂੰ ਗਲਤ ਕਹਿਣ ਲੱਗ ਜਾਂਦੇ।
ਹੂੰ।
ਸਤਿ ਸ੍ਰੀ ਅਕਾਲ ਪੁੱਤਰਾ, ਕਿੱਦਾਂ ਚੱਲ ਆ ਗਿਆ ਮੇਰੀ ਧੀ?
ਡੈਡੀ ਜੀ ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਤੁਸੀਂ ਕਿੱਧਰ ਚਲੇ ਗਏ ਸੀ?
ਕਿੱਦਾਂ ਠੀਕ ਹੈ? ਉਹ ਤੇਰੀ ਮਾਂ ਨੇ ਲਾਤਾ ਆਰਡਰ, ਕਹਿੰਦੀ ਧੀ ਨਿਆਣਾ ਕੋਈ ਚੱਜ ਦੀ ਚੀਜ਼ ਲਿਆ ਖਾਣੇ ਨੂੰ।
ਲੈ
ਫੇਰ ਮੈਂ ਬਾਜ਼ਾਰ ਨੂੰ ਚਲ ਗਿਆ ਪੁੱਤ।
ਆ
ਅੱਛਾ ਅੱਛਾ।
ਫਿਰ ਕਿੱਦਾਂ ਕਰ ਲਿਆ ਦੁੱਖ ਦੇ ਮਾਵਾਂ ਧੀਆਂ ਨੇ?
ਤੇਰਾ ਫੋਨ। ਹੋਰ ਦੁੱਖ ਸੁੱਖ ਦੱਸ ਮਾਮਾ ਧੀਆਂ ਨੇ ਨਹੀਂ ਕਰਨੇ, ਹੋਰ ਕਿਹਨੇ ਕਰਨੇ ਆ?
ਲੈ ਹੋਰ ਕੀ, ਅਸੀਂ ਕਰਨੇ ਨੀ ਦੁੱਖ ਸੁੱਖ।
ਹਾਂ।
ਹੋਰ ਤੁਸੀਂ ਸੁਣਾਓ ਕਿੱਦਾਂ, ਸਿਹਤ ਕਿੱਦਾਂ ਤੁਹਾਡੀ?
ਵਧੀਆ, ਮੈਂ ਦੇਖ ਲਾ ਐਨ ਫਿੱਟਿਆ।
ਚਲੋ ਵਧੀਆ। ਉਧਰ ਵੀ ਗੇੜਾ ਮਾਰ ਲਿਆ ਕਰੋ, ਉਧਰ ਹੈ ਹੀ ਨਹੀਂ ਤੁਹਾਡਾ ਖਿਆਲ।
ਤੂੰ ਸੁਣਾ ਕਿੱਦਾਂ? ਤੂੰ ਸੱਦਿਆ ਹੀ ਨਹੀਂ, ਬੰਦਾ ਸੱਦ ਲਵੇ ਵੀ ਚੱਲ ਡੈਡੀ ਗੇੜਾ ਮਾਰ ਲਓ।
ਲੈ
ਮੈਂ ਹੀ ਤੈਨੂੰ ਕਿਹਾ ਵੀ ਚੱਲ ਪੁੱਤ ਆ ਜਾ।
ਪਰਸੋਂ ਡੈਡੀ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਡੈਡੀ ਜੀ ਆ ਜਿਓ, ਗੇੜਾ ਮਾਰ ਲਿਆ ਕਰੋ।
ਹੂੰ ਹੂੰ।
ਕਹਿੰਦੇ ਤੂੰ ਹੀ ਆ ਜਾਈਂ, ਵੀ ਅਸੀਂ ਆਉਂਦੇ ਚੰਗੇ ਲੱਗਦੇ ਆਂ? ਵੀ ਦੱਸ ਆਪਣੇ ਧੀ ਦੇ ਘਰ ਨੂੰ ਵੀ ਆਉਂਦੇ ਨੂੰ ਤੁਹਾਨੂੰ ਚੰਗਾ ਦੇਖਣਾ ਪੈਣਾ ਵੀ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਉਹ ਪੁੱਤ ਗੱਲ ਤੇਰੀ ਸਹੀ ਆ, ਆਈ ਜਾ। ਮੈਂ ਕਿਹਾ ਚੱਲ ਮੈਂ ਤਾਂ ਇਕੱਲਾ ਗੇੜਾ ਜਦ ਮਾਰਦੀ ਮਾਰ ਨੂੰ, ਚੱਲ ਆਪਣੀ ਮਾਂ ਨੂੰ ਵੀ ਮਿਲ ਲਈ। ਮੈਂ ਤਾਂ ਤਾਂ ਤੈਨੂੰ ਕਹਿਤਾ ਵੀ ਚੱਲ ਆ ਜਾਵੇ ਮੇਰੀ ਧੀ, ਨਾਲੇ 2 ਮਿੰਟ ਬੈਠ ਕੇ ਗੱਲਬਾਤ ਕਰਾਂਗੇ।
ਮੈਂ ਤਾਂ ਆਪ ਦੇ ਕੁੜੀ ਨੂੰ ਵੀ ਛੱਡਿਆ, ਰਹਿਮਤ ਨੂੰ ਵੀ ਘਰੇ ਛੱਡਿਆ ਈ ਦੱਸ। ਮੈਂ ਕਿਹਾ ਹੁਣ ਤੂੰ ਨਾਲ ਲੈ ਆਉਂਦੀ
ਰਹਿਮਤ ਨੂੰ ਤਾਂ ਡੈਡੀ ਜੀ ਤਾਂ ਛੱਡਿਆ ਈ ਕਿਉਂਕਿ ਠੰਡ ਆ, ਦੇਖੋ ਤਾਂ ਕਿੰਨੀ ਹਵਾ ਚੱਲਦੀ ਆ।
ਉਹ ਗੱਲ ਤਾਂ ਤੇਰੀ ਨਾਲ ਸਹੀ ਆ, ਅਸਲ 'ਚ ਇਹ ਆਪਣਾ ਪੱਕਾ ਕਰਕੇ ਆਏ ਕਿ ਮੈਨੂੰ ਕਿਤੇ ਰਾਤ ਨਾ ਰੱਖ ਲੈਣ,
ਰਾਤ ਨੂੰ। ਆਹੋ।
ਉਹ ਨਹੀਂ ਏਦਾਂ ਦੀ ਨਹੀਂ ਗੱਲ, ਅੱਜ ਅਸੀਂ ਨਾ ਗੱਡੀ ਨਹੀਂ ਆਏ, ਅਸੀਂ ਅੱਜ ਮੋਟਰਸਾਈਕਲ ਤੇ ਹੀ ਆਏ ਆ।
ਕੁੜੀ ਛੱਡੋ ਹੀ ਜਾਣ ਕੇ।
ਫਿਰ ਮੈਂ ਕਿਹਾ ਜਿੱਦਣ ਗੱਡੀ ਜਾਵਾਂਗੇ ਫਿਰ ਉੱਦਣ ਲੈ ਜਾਵਾਂਗੇ ਰਹਿਮਤ ਨੂੰ, ਕਾਹਨੂੰ ਠੰਡ 'ਚ ਲੈ ਕੇ ਜਾਣਾ, ਉੱਦਾਂ ਵੀ ਦਾਦੀ ਕੋਲ ਰਹਿ ਲੈਂਦੀ ਆ।
ਅੱਛਾ,
ਕੁੜੀਏ ਕੱਲੀ ਆਈ ਆ ਤੂੰ, ਛਿੰਦਾ ਨਹੀਂ ਆਇਆ?
ਨਹੀਂ ਡੈਡੀ ਜੀ ਨਾਲ ਹੀ ਆਏ ਆ ਮੇਰੇ, ਫੋਨ ਸੁਣਦੇ ਸੁਣਦੇ ਬਾਹਰ ਨੂੰ ਚਲ ਗਏ।
ਬਾਹਰ ਨਿਕਲਿਆ ਹੁਣੇ, ਫੋਨ ਆਇਆ ਸੀ ਕੋਈ ਨੂੰ।
ਅੱਛਾ,
ਹਾਂ।
ਹਾਂਜੀ ਹਾਂਜੀ।
ਮੈਂ ਦੇਖਿਆ ਨਹੀਂ। ਚੱਲ ਮੈਂ ਦੇਖਦਾ ਪੁੱਤ ਕਿੱਥੇ ਬਾਹਰ ਫਿਰ।
ਅੱਛਾ, ਮੈਂ ਤੁਹਾਨੂੰ ਭੇਜਿਆ ਸੀ ਕਿਤੇ ਨੂੰ ਸਮਾਨ ਲੈ
ਹੈਂ? ਉਹ ਭਰਾਵਾ ਲਿਆਇਆ, ਮੈਂ ਨਹੀਂ ਚੇਤਾ ਭੁਲਾਉਂਦਾ, ਉਹ ਬਾਹਰ ਪਿਆ ਰਸੋਈ 'ਚ ਰੱਖਿਆ ਸਮਾਨ।
ਆ, ਮੇਰੀ ਧੀ ਆਈ ਆ। ਆਹੋ।
ਧੀ ਤੇਰੀ ਕੱਲੀ ਦੀ ਨਹੀਂ, ਮੇਰੀ ਵੀ ਐ ਮੱਟੋ।
ਹਾਂ। ਚੱਲ ਮੈਂ ਵੀ ਦੇਖਾਂ, ਮੈਂ ਚਾਹ ਰੱਖ ਲਵਾਂ।
ਅੱਛਾ ਜੀ।
ਆਹੋ, ਚਾਹ ਦਾ ਘੁੱਟ ਬਣਾਵਾਂ।
ਠੀਕ ਆ, ਵਧੀਆ ਵਧੀਆ। ਚੱਲ ਠੀਕ ਆ, ਚੰਗਾ ਫਿਰ ਮੈਂ ਬਾਅਦ ਚ ਕਰਦਾ, ਡੈਡੀ ਆ ਗਏ। ਓਕੇ। ਸਤਿ ਸ਼੍ਰੀ ਅਕਾਲ ਡੈਡੀ ਜੀ।
ਬਸ ਹੋਰ ਪੁੱਤ ਕਿੱਦਾਂ ਠੀਕ ਹੈ?
ਹਾਂਜੀ ਠੀਕ ਠਾਕ, ਹਾਂਜੀ ਵਧੀਆ।
ਚੱਲ ਬੈਠ ਬੈਠ। ਹੋਰ ਪੁੱਤ ਡੈਡੀ ਕਿੱਦਾਂ ਤੇਰੇ?
ਹਾਂਜੀ ਸਭ ਠੀਕ ਠਾਕ ਆ।
ਲਿਆਣਾ ਸੀ ਸਰਦਾਰ ਨੂੰ ਵੀ ਨਾਲੇ ਹੀ।
ਬਸ ਫਿਰ ਤੁਹਾਨੂੰ ਪਤਾ ਹੀ ਆ ਹੁਣ ਘਰੇ ਪਿੱਛੇ ਹੁੰਦਾ ਨਹੀਂ ਕੋਈ ਵੀ ਨਾ।
ਚਲੋ ਰਹਿਮਤ ਨੂੰ ਵੀ ਨੀ ਤੁਸੀਂ ਲੈ ਕੇ ਆਏ, ਉਹਨੂੰ ਵੀ ਛੱਡ ਆਏ।
ਸੁੱਤੀ ਪਈ ਸੀ ਡੈਡੀ, ਫਿਰ ਇੱਕ ਠੰਡ ਬਹੁਤ ਆ, ਮੋਟਰਸਾਈਕਲ ਤੇ ਆਏ ਆ ਨਾ ਅੱਜ।
ਅੱਛਾ ਚਲੋ ਕੋਈ ਗੱਲ ਨਹੀਂ।
ਹਾਂਜੀ।
ਹਾਂ,
ਮੰਮੀ ਡੈਡੀ ਹੁਣੀ ਕਿੱਧਰ ਨੂੰ ਚਲੇ ਗਏ?
ਆਹੋ, ਆ ਬੈਠੇ ਬਾਹਰ ਦੋਏ ਵੇ ਪੁੱਤ ਗੱਲਾਂ ਕਰਦੇ ਆ। ਮੈਂ ਚਾਹ ਬਣਾ ਕੇ ਆਈ ਸੀ, ਮੈਂ ਚਾਹ ਪਾ ਲਿਆ।
ਅੱਛਾ ਅੱਛਾ।
ਮੈਂ ਸਮੋਸੇ ਮੰਗਾਏ ਸੀ, ਮੈਂ ਕਿਹਾ ਮੇਰੀ ਕੁੜੀ ਸਮੋਸੇ ਪਸੰਦ ਆ ਜ਼ਿਆਦਾ।
ਹਾਂਜੀ। ਤੇ ਦੱਸ ਮੰਮੀ ਕਾਹਨੂੰ ਮੰਗਾਣੇ ਸੀ ਸਮੋਸੇ ਤੁਸੀਂ?
ਚੱਲ ਤਾਂ ਕੀ ਹੋਇਆ ਪੁੱਤ, ਮਸੀ ਤਾਂ ਤੂੰ ਆਈ ਆ।
ਉਹ ਕੋਈ ਨੀ, ਵੀ ਦੱਸ ਮੈਂ ਚਾਹ ਪੀ ਲੈਣੀ ਸੀਗੀ, ਅੱਜ ਮਾਰ ਲੈਣੀ ਸੀਗੀ।
ਆਹੋ। ਮਾਰਦੀ ਆ ਆਵਾਜ਼, ਮੈਂ ਕਿਹਾ ਕਿਤੇ ਤੇਰੇ ਪੇ ਨੂੰ ਨਾ ਲੱਗ ਪਵੇ ਦੱਸਣਾ, ਕੋਈ ਗੱਲਬਾਤ ਨਾ ਲੱਗ ਪਵੇ ਕਰਨ ਫੇਰ ਬਸ।
ਨਹੀਂ ਨਹੀਂ ਮੰਮੀ, ਮੈਂ ਸਮਝਾ ਕੇ ਲਿਆਈ ਆ, ਨਹੀਂ ਗੱਲ ਕਰਦੇ।
ਹਾਂ।
ਮੈਂ ਉਹਨਾਂ ਨੂੰ ਦੱਸਿਆ ਆ ਵੀ ਜੇ ਮੇਰੇ ਘਰਦਿਆਂ ਨੂੰ ਤੁਸੀਂ ਕੁਛ ਦੱਸਿਆ ਨਾ ਫਿਰ ਨਾ ਕਿਹੋ।
ਹੋਰ ਮੈਂ ਕੋਣ ਲੱਪ ਪੇ ਦੱਸਣਾ ਹੁਣ ਤੇਰੇ ਪੇ ਨੇ ਤਾਂ ਬਾਅਦ ਵਿੱਚ ਉਹਨੇ ਮੇਰੀ ਸ਼ਾਮਤ ਲਿਆ ਦੇਣੀ ਆ।
ਨਹੀਂ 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 ਨਹੀਂ, ਡੈਡੀ ਨੂੰ ਨਹੀਂ ਦੱਸਣਾ, ਉਹ ਨਹੀਂ ਕਰਦੇ, ਡੈਡੀ ਤੋਂ ਤਾਂ ਅੱਗੇ ਬਹੁਤ ਡਰਦੇ ਆ।
ਆਹੋ
ਡੈਡੀ ਨਾਲ ਕਾਹਨੂੰ ਕਰੂਗੇ ਗੱਲ?
ਆਹੋ
ਤੁਸੀਂ ਵੀ ਨਾ ਕਰਿਓ ਡੈਡੀ ਜੀ ਨਾਲ ਗੱਲ।
ਆਹੋ। ਨਹੀਂ, ਮੈਂ ਨਹੀਂ ਕਰਨੀ ਹੈਗੀ। ਹਾਂ,
ਆਹੋ, ਫਿਰ ਡੈਡੀ ਜੀ ਮੈਨੂੰ ਹੀ ਕਹਿਣ ਲੱਗ ਪੈਂਦੇ, ਗੱਲ ਵੀ ਨਹੀਂ ਸੁਣਦੇ ਹੈਗੇ। ਉਦਾਂ ਤਾਂ ਮੈਂ ਡੈਡੀ ਜੀ ਨੂੰ ਦੱਸਿਆ, ਹੁਣ ਮੈਂ ਤੁਹਾਨੂੰ ਹੀ ਦੁੱਖ ਦੱਸਣਾ, ਮੈਂ ਹੁਣ ਲੋਕਾਂ ਨੂੰ ਥੋੜੀ ਦੁੱਖ ਦੱਸਣਾ ਆ ਮੰਮੀ।
ਚਲ ਕੋਈ ਗੱਲ ਨੀ ਪੁੱਤ।
ਜਾਂ ਮੈਨੂੰ ਦੁਖੀ ਕਰਦੀ ਆ ਤਾਂ ਹੀ ਮੈਂ ਕਹਿੰਨੀ ਆ, ਮਾੜੀ ਮਾੜੀ ਗੱਲ ਤੋਂ ਬਸ ਤੂੰ ਆਹ ਨਹੀਂ ਕਰਦੀ, ਤੂੰ ਐ ਨਹੀਂ ਕਰਦੀ, ਤੂੰ ਝਾੜੂ ਨਹੀਂ ਫੇਰਦੀ ਚੰਗੀ ਤਰ੍ਹਾਂ। ਮੈਂ ਕਿਹਾ ਦੱਸ ਵੀ ਹੁਣ 2 ਸਾਲਾਂ 'ਚ ਪਤਾ ਲੱਗਿਆ ਝਾੜੂ ਨਹੀਂ ਮੈਂ ਚੰਗੀ ਤਰ੍ਹਾਂ ਫੇਰਦੀ।
ਹਾਂ,
ਤੇ
ਆ ਹੁਣੇ ਹੀ ਲੱਗ ਪਈ ਕਰਨ ਨੂੰ ਤਾਂ, ਪਹਿਲਾਂ ਤਾਂ ਬੜੀ ਸੋਹਣੀ ਸੀਗੀ, ਹੁਣੇ ਲੱਗ ਪਈ ਕਰਨ ਤੇਰੀ ਸੱਸ। ਬਾਜੀ ਨੀ ਕੁਛ ਕਹਿੰਦੇ ਹੈਗੇ?
ਡੈਡੀ ਨਹੀਂ ਕੁਛ ਕਹਿ ਨਾ, ਡੈਡੀ ਕਿੱਥੇ ਕੁਛ ਕਹਿੰਦੇ ਆ, ਡੈਡੀ ਤਾਂ ਉਹਨੂੰ ਸਮਝਾਉਂਦੇ ਰਹਿੰਦੇ। ਜੇ ਮੈਂ ਗਲਤ ਹੋਵਾਂ ਤਾਂ ਡੈਡੀ ਜੀ ਮੈਨੂੰ ਕਹਿਣ, ਡੈਡੀ ਜੀ ਤਾਂ ਮੰਮੀ ਨੂੰ ਸਮਝਾਉਂਦੇ ਰਹਿੰਦੇ ਆ। ਉਹਨਾਂ ਨੂੰ ਪਤਾ ਵੀ ਮੇਰੀ ਘਰ ਵਾਲੀ ਗਲਤ ਵਾ, ਉਹੀ ਬੋਲਦੀ ਰਹਿੰਦੀ ਆ, ਉਹਨੂੰ ਆਦਤ ਪਈ ਹੋ ਮਾੜੇ ਬੋਲ ਬੋਲਣ ਦੀ।
ਹੂੰ। ਚੱਲ ਕੋਈ ਗੱਲ ਨੀ, ਸਮਝਾ ਲਵਾਂਗੇ ਪੁੱਤ। ਕਹਿੰਦੇ ਹੁੰਦੇ ਆ ਬਈ ਚੱਲ ਤੁਸੀਂ ਤਾਂ ਸੱਸ ਨੂੰ ਨੇ ਲੜਨਾ, ਇੱਕੋ ਚੌਂਕੇ ਚੜਨਾ ਹਨਾ। ਅਸੀਂ ਕੋਈ ਵਾਧੀ ਘਾਟੀ ਕਹੀ ਤਾਂ ਐਵੇਂ ਅਗਲਿਆਂ ਦੇ ਦਿਲ ਤੇ ਲੱਗੂਗੀ ਗੱਲ। ਕੋਈ ਨੀ, ਸਮਝਾਵਾਂਗੇ ਪੁੱਤ, ਵਜ੍ਹਾ ਨਾਲ ਸਮਝਾਵਾਂਗੇ।
ਮੰਮੀ ਜੇ ਤੁਸੀਂ ਉਹਨਾਂ ਨੂੰ ਸਮਝਾਉਂਗੇ ਤਾਂ ਹੀ ਸੁਧਰੂਗੀ, ਨਹੀਂ ਤਾਂ ਉਹ ਤਾਂ ਮੇਰੇ ਸਿਰ ਤੇ ਚੜ੍ਹਦੀ ਆ।
ਪੁੱਤ, ਹੁਣ ਅਸੀਂ ਲੜਾਈਆਂ ਥੋੜੀ ਉਹਨਾਂ ਨਾਲ ਕਰਨੀਆਂ ਪੂਜਾ, ਜਾ ਕੇ ਸਮਝਾਵਾਂਗੇ ਅਸੀਂ।
ਮੰਮੀ ਉਹ ਤਾਂ ਤੁਹਾਡੀ ਧੀ ਨਾਲ ਲੜਾਈਆਂ ਨਿੱਤ ਕਰਦੀ ਆ।
ਕੋਈ ਗੱਲ ਨੀ, ਉਹਨੂੰ ਮੈਂ ਪੁੱਛ ਲਵਾਂਗੀ ਵੀ ਕਿਹੜੀ ਗੱਲ ਤੋਂ ਤੂੰ ਮੇਰੀ ਧੀ ਨੂੰ ਇੰਨਾ ਤੰਗ ਕੀਤਾ ਹੈ। ਪੁੱਛ ਲਵਾਂਗੀ ਮੈਂ ਉਹਨੂੰ।
ਹੁਣ ਡੈਡੀ ਜੀ ਨਾਲ ਮੈਂ ਗੱਲ ਨਹੀਂ ਕਰ ਸਕਦੀ, ਡੈਡੀ ਜੀ ਸੁਣਦੇ ਹੀ ਨਹੀਂ ਮੇਰੀ ਗੱਲ ਹੀ ਨਹੀਂ ਸੁਣਦੇ ਹੈਗੇ।
ਆਹੋ,
ਉਹ ਤਾਂ ਬਸ ਮੈਨੂੰ ਐ ਕਹਿਣ ਲੱਗ ਜਾਂਦੇ, ਚੱਲ ਪੁੱਤ ਹੋਊ ਕੋਈ ਨਹੀਂ, ਸਿਆਣੇ ਕਹਿੰਦੇ ਹੀ ਹੁੰਦੇ ਆ।
ਪੁੱਛੂੰਗੀ ਉਹਨੂੰ ਮੈਂ। ਹਾਂ,
ਸਿਆਣੇ ਇੰਨਾ ਥੋੜੀ ਕਹਿੰਦੇ ਹੁੰਦੇ ਜਿੰਨਾ ਇਹ ਮੇਰੀ ਸੱਸ ਨੇ ਮੈਨੂੰ ਦੁਖੀ ਕੀਤਾ।
ਸਾਡੀ ਵੀ ਤਾਂ ਨੂੰਹ ਵੱਸਦੀ ਆ। ਜਾਂ ਤਾਂ ਕਦੀ ਕਦੇ ਉਹਨੂੰ ਅਲਫ ਤੇ ਬੇਬੀ ਅਸੀਂ ਕਹੀਏ ਨਾ, ਤੇਰਾ ਪੇ ਕਹਿਣ ਦਿੰਦਾ ਹੀ ਕੋਈ ਗੱਲ।
ਟੰਗਿਆ ਪਿਆ।
ਧੀ ਬਣਾ ਕੇ ਰੱਖੀ ਹੋ ਆ।
ਮੈਂ ਤਾਂ ਮੰਮੀ ਦੁਖੀ ਹੋਈ ਪਈ ਆ।
ਹਾਂ।
ਪੁੱਤ।
ਹਾਂਜੀ ਹਾਂਜੀ ਡੈਡੀ ਜੀ ਵਧੀਆ।
ਅੱਛਾ, ਮੈਂ ਜਾਣਾ ਰਾਜੇ ਕੰਮ ਤੇ ਥੋੜਾ ਜਿਹਾ ਪੂਜਾ, ਮੈਂ ਕਿਹਾ ਚੱਲ 5-4 ਮਿੰਟ ਕੁੜੀ ਕੋਲ ਬੈਠ ਹੀ ਲਵਾਂ।
ਹਾਂਜੀ ਹਾਂਜੀ, ਤੁਸੀਂ ਕਿੱਧਰ ਨੂੰ ਜਾਣਾ ਡੈਡੀ ਜੀ ਕੰਮ?
ਹੋਰ ਉਹ ਤੈਨੂੰ ਪਤਾ ਹੀ ਆ ਕੁੜੀ, 100 ਕੰਮ ਆ।
ਲੈ ਹੁਣ ਮੈਂ ਆਈ ਹਾਂ ਤੇ ਤੁਸੀਂ ਕਹਿੰਦੇ ਆ ਕਿ ਮੈਂ ਜਾਣਾ ਆ, ਫਿਰ ਮੈਂ ਕਿਹੜਾ ਇੱਥੇ ਤੁਰੀ ਰਹਿਣਾ ਰੋਜ਼ ਰੋਜ਼? ਤੁਸੀਂ ਅੱਜ
ਇਹਨਾਂ ਦਾ ਫੋਨ ਆਇਆ ਸੀ ਪਹਿਲਾਂ ਤੇਰੇ ਆਉਣ ਤੋਂ ਪਹਿਲਾਂ, ਮੈਂ ਹੀ ਅਟਕਾ ਲਿਆ ਸੀਗਾ। ਮੈਂ ਕਿਹਾ ਅਟਕ ਲਵੋ ਜਰੀ ਕੁ। ਬੈਠੋ ਤੁਸੀਂ, ਕਰੋ ਪੇਤੀ ਗੱਲਾਂ, ਜਦ ਤੇ ਮੇਰਾ ਕੰਮ ਥੋੜਾ ਜਿਹਾ ਮੈਂ ਨਿਬੇੜ ਲਵਾਂ।
ਚਲੋ ਕੋਈ ਨੀ।
ਉਹ ਪੁੱਤ ਮੈਨੂੰ ਪਤਾ ਨਾ ਸੀ ਪੈ ਤੈਂ ਅੱਜ ਹੀ ਆਣਾ ਆ, ਮੈਂ ਕਿਸੇ ਨੂੰ ਕਿਉਂ ਸੀਗਾ ਵੀ ਮੈਂ ਆਉਣ ਲੱਗਾ ਆ। ਫਿਰ ਜਦ ਤੇਰੀ ਮੰਮੀ ਨੇ ਦੱਸਿਆ ਵੀ ਪੂਜਾ ਹੁਣੀ ਆਣਾ, ਨਾਲੇ ਛਿੰਦੇ ਨੇ ਵੀ ਆਣਾ, ਤੇ ਜੇ ਤੂੰ ਇਕੱਲੀ ਨਹੀਂ ਆਣਾ ਤਾਂ ਫੇਰ ਤਾਂ ਸ਼ਾਇਦ ਮੈਂ ਚਲੇ ਹੀ ਜਾਂਦਾ।
ਡੈਡੀ ਜੀ ਸਾਰੀਆਂ ਗੱਲਾਂ ਤੁਹਾਡੀਆਂ ਸਹੀ ਆ, ਪਰ ਤੁਸੀਂ 5-10 ਮਿੰਟ ਤਾਂ ਮੇਰੇ ਕੋਲ ਬੈਠ ਜਿਆ ਕਰੋ।
ਹਾਂ ਪੁੱਤ। ਪੁੱਤ ਮੈਂ ਤੇਰੇ ਕੋਲ ਬੈਠਾ ਆ, ਤੂੰ ਦੱਸ ਕੀ ਗੱਲ,
ਨਹੀਂ ਕੁਛ ਨਹੀਂ, ਮੈਂ ਦੱਸਾਂ ਕੀ, ਤੁਸੀਂ ਕਿਹੜਾ ਮੇਰੀਆਂ ਗੱਲਾਂ ਸੁਣਦੇ ਆ।
ਤੂੰ ਵਿਚਲੀ ਗੱਲ ਦੱਸ ਮੈਨੂੰ, ਤੂੰ ਉਦਾਸ ਉਦਾਸ ਜਿਹੀ ਲੱਗਦੀ ਆ।
ਡੈਡੀ ਜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ।
ਹਾਂ ਕਰ ਮੇਰੀ ਧੀ।
ਛਿੰਦਾ ਕਿੱਥੇ ਆ?
ਛਿੰਦਾ ਬਾਹਰ ਫੋਨ ਤੇ ਲੱਗਿਆ ਆ।
ਅੱਛਾ ਅੱਛਾ, ਮੈਂ ਕਿਹਾ ਡੈਡੀ ਜੀ ਮੈਂ ਨਾ ਆਪਣੀ ਸੱਸ ਕੋਲੋਂ ਬਹੁਤ ਪਰੇਸ਼ਾਨ ਆ। ਮੈਂ ਤਾਂ ਮੰਮੀ ਨਾਲ ਵੀ ਕਰਕੇ ਹਟੀ ਆ, ਮੰਮੀ ਕਹਿੰਦੇ ਚੱਲ ਕੋਈ ਗੱਲ ਨਹੀਂ ਆਪੇ।
ਅੱਛਾ
ਮੈਂ ਕਿਹਾ ਡੈਡੀ ਜੀ ਮੇਰੀ ਗੱਲ ਹੀ ਨਹੀਂ ਸੁਣਦੇ ਹੈਗੇ, ਆਪੇ ਸੁਧਰ ਜੂਗੀ, ਆਪੇ ਸੁਧਰ ਜੂਗੀ।
ਤਾਂ ਇਦਾਂ ਨਹੀਂ ਹੁੰਦੀ ਗੱਲ, ਹੁਣ ਪਤਾ ਲੱਗੂਗੀ ਤਾਂ ਹੀ ਬੰਦਾ ਗੱਲ ਕਰਦਾ, ਉਦਾਂ ਮੈਨੂੰ ਪਤਾ ਆ।
ਮੇਰੇ ਵੀ ਦੋਸਤ ਮਿੱਤਰ ਆਲੇ ਦੁਆਲੇ ਹੈਗੇ ਆ ਤੇਰੇ, ਮੈਨੂੰ ਸਾਰਾ ਹੀ ਪਤਾ ਵੀ ਤੇਰੀ ਸੱਸ ਤੇਰੇ ਨਾਲ ਵਧੀਆ ਵਿਹਾਰ ਨਹੀਂ ਕਰਦੀ।
ਡੈਡੀ ਜੀ, ਜਦ ਤੁਹਾਨੂੰ ਸਾਰਾ ਕੁਝ ਪਤਾ ਆ, ਤੁਸੀਂ ਫੇਰ ਵੀ ਮੈਨੂੰ ਗਲਤ ਕਹਿੰਦੇ ਰਹਿੰਦੇ ਆ।
ਉਹ ਪੁੱਤ, ਆਪਣੇ ਨਿਆਣੇ ਨੂੰ ਸਮਝਾਈਦਾ,
ਸਾਰਾ ਦਿਨ ਬੋਲਦੀ ਰਹਿੰਦੀ ਬਸ 24 ਘੰਟੇ, ਤੂੰ ਆਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ ਹੈਗੀ। ਡੈਡੀ ਜੀ, ਹੁਣ ਇੰਨਾ ਵੀ ਨਹੀਂ ਹੈਗਾ, ਘਰ ਦੇ ਵਿੱਚ ਸ਼ਾਂਤੀ ਚਾਹੀਦੀ ਆ।
ਹੌਸਲਾ ਰੱਖੀਦਾ ਧੀ ਮੇਰੀਏ। ਗੱਲ ਸੁਣ, ਸਿਆਣਿਆਂ ਨੇ ਕਿਤੇ ਬੈਠੇ ਰਹਿਣਾ, ਲੋਕ ਲੱਭਦੇ ਹੁੰਦੇ ਸਿਆਣਿਆਂ ਨੂੰ। ਬਾਕੀ ਰਹੀ ਗੱਲ, ਤੇਰਾ ਹੱਲ ਮੈਂ ਕਰ ਦੂੰਗਾ,
ਡੈਡੀ ਜੀ, ਕੀ ਹੱਲ ਕਰ ਦੂੰਗੇ ਤੁਸੀਂ ਮੇਰਾ?
ਉਹ ਦੱਸ ਦੂੰਗਾ, ਉਹ ਵੀ ਤੈਨੂੰ ਹੱਲ ਕਰ ਦੇਵਾਂਗੇ, ਠੀਕ ਹੋ ਜੂ ਸਾਰਾ ਤੇਰਾ ਢਾਂਚਾ।
ਉਹ ਕਿੱਦਾਂ ਡੈਡੀ ਜੀ?
ਉਹ ਕਰਾਂਗੇ ਕੁਛ, ਦੱਸ ਦੂੰਗਾ ਤੈਨੂੰ ਮੈਂ, ਠੀਕ ਆ?
ਮੈਨੂੰ ਹੁਣੇ ਦੱਸੋ ਤੁਸੀਂ।
ਮੈਂ ਤੇਰੇ ਕੰਮ ਚੱਲਿਆ ਸੀ।
ਡੈਡੀ ਜੀ, ਮੇਰੇ ਕੰਮ ਚੱਲੇ ਸੀ, ਕਿੱਦਾਂ ਮਤਲਬ? ਮੈਂ ਸਮਝੀ ਨਹੀਂ।
ਕੁਛ ਨਹੀਂ ਪੁੱਤ, ਸਿੱਧੀ ਗੱਲ ਆ, ਜਿੰਨਾ ਚਿਰ ਸੱਸ ਤੇਰੀ ਹੈਗੀ ਆ ਉਨਾ ਚਿਰ ਤਾਂ ਤੈਨੂੰ ਉਹ ਦੁਖੀ ਕਰੂ। ਮੈਂ ਉਹਨੂੰ ਸਮਝਾ ਤਾਂ ਸਕਦਾ ਨਹੀਂ, ਮੇਰਾ ਨਹੀਂ ਬਣਦਾ ਫਰਜ਼ ਉੱਥੇ ਕੁਛ ਕਹਿਣ ਦਾ। ਆਪਾਂ ਉਹਨੂੰ ਪੁੱਤ, ਆਪਣੀ ਮੰਮੀ ਤੇਰੀ ਕਿੱਥੇ ਗਈ ਸੱਚ?
ਮੰਮੀ ਉੱਧਰ ਰਸੋਈ 'ਚ ਗਏ ਆ, ਕਹਿੰਦੇ ਮੈਂ।
ਜਿਹੜੀ ਮੈਂ ਤੇਰੇ ਨਾਲ ਗੱਲ ਕਰਨੀ ਆ, ਮੰਮੀ ਆਪਣੀ ਦੱਸੀ ਨਾ,
ਨਹੀਂ ਨਹੀਂ ਡੈਡੀ ਜੀ, ਮੰਮੀ ਨੂੰ ਕਾਹਤੇ ਮੈਂ ਦੱਸਣਾ ਆ? ਤੁਸੀਂ ਮੈਨੂੰ ਗੱਲ ਦੱਸੋ, ਮੈਨੂੰ ਡਰ ਲੱਗਦਾ ਆ।
ਡਰਨੇ ਵਾਲੀ ਕੋਈ ਗੱਲ ਨਹੀਂ। ਮੇਰਾ ਇੱਕ ਵਾਕਫ ਹੈਗਾ ਦੋਸਤ, ਉਹਨੂੰ ਪਤਾ ਹੈ, ਇੱਕ ਨਾ ਸਲੋ ਪੁਆਇਜ਼ਨ ਕਹਿੰਦੇ, ਹੌਲੀ ਹੌਲੀ ਅਸਰ ਕਰਦੀ ਆ। ਤੂੰ ਮਾੜੀ ਮਾੜੀ ਦਵਾਈ ਪਾ ਕੇ ਉਹਦੇ ਵਿੱਚ, ਦੁੱਧ 'ਚ ਜਾਂ ਰੋਟੀ ਦੇ ਵਿੱਚ, ਸਬਜ਼ੀ ਸੁਬਜ਼ੀ 'ਚ।
ਹੈਂ ਡੈਡੀ ਜੀ, ਉਹ ਤਾਂ ਫਿਰ ਮਰ ਜੂਗੀ।
ਉਹ ਫਿਰ ਇਹੀ ਤਾਂ ਤੂੰ ਚਾਹਨੀ ਆ ਵੀ ਤੇਰਾ ਰਸਤਾ ਸਾਫ਼ ਹੋ ਜਾਵੇ। ਹੁਣ ਜੇ ਘਰ ਰਹੂਗੀ ਤਾਂ ਕਲੇਸ਼ ਕਰੂਗੀ, ਜੀਂਦੀ ਰਹੂ ਤਾਂ ਕਲੇਸ਼ ਕਰੂ।
ਡੈਡੀ ਜੀ, ਕਿਸੇ ਨੂੰ ਪਤਾ ਤਾਂ ਨਾ ਲੱਗੂਗਾ?
ਉਹ ਕਿਸੇ ਨੂੰ ਨਹੀਂ ਪਤਾ ਲੱਗਣਾ, ਤੂੰ ਮਾੜੀ ਮਾੜੀ ਦੇਈ ਜਾਈਂ, ਹੌਲੀ ਹੌਲੀ 10-15 ਦਿਨਾਂ ਦੇ ਵਿੱਚ ਉਹਨੂੰ ਬਿਮਾਰ ਹੋ ਕੇ ਚੱਲ ਵਸਣਾ, ਤੇਰੀ ਵੀ ਜ਼ਿੰਦਗੀ ਸੌਖੀ ਹੋ ਜਾਊ।
ਡੈਡੀ ਜੀ, ਡਰ ਲੱਗਦਾ ਮੈਨੂੰ, ਜੇ ਸ਼ਿੰਦੇ ਨੂੰ ਪਤਾ ਲੱਗ ਗਿਆ ਫੇਰ?
ਤੂੰ ਨਾ ਦੱਸੀ, ਸ਼ਿੰਦੇ ਨੂੰ ਕਿਤੇ ਸੁਪਨਾ ਆ ਜੂ। ਤੂੰ ਦੱਸੀ ਨਾ, ਖਿਆਲ ਰੱਖੀ ਇਸ ਗੱਲ ਦਾ, ਲੁਕੋ ਕੇ ਰੱਖੀ ਜਿਹੜੀ ਚੀਜ਼ ਤੈਨੂੰ ਦੇ ਕੇ ਆਉਂਗਾ
ਵੈਸੇ ਇਹ ਵੀ ਗੱਲ ਤੁਹਾਡੀ ਸਹੀ ਹੈ ਡੈਡੀ ਜੀ, ਨਾ ਕਿਸੇ ਨੂੰ ਸ਼ੱਕ ਪਊਗੀ ਤੇ ਹੌਲੀ ਹੌਲੀ ਜਾਂਦੀ ਲੱਗੂਗੀ।
ਨਾ, ਪਤਾ ਹੀ ਨਹੀਂ ਲੱਗਣਾ। ਆ ਉੱਦਾਂ ਵੀ ਲੋਕ ਬਿਮਾਰ ਹੋ ਕੇ ਮਰੇ ਹੀ ਜਾਂਦੇ ਆ, ਕਿਸੇ ਨੂੰ ਕਿਆ ਪਤਾ
ਚਲੋ ਠੀਕ ਆ ਡੈਡੀ ਜੀ, ਤੁਸੀਂ ਫਿਰ ਮੈਨੂੰ ਜਿੰਨੀ ਜਲਦੀ ਹੋ ਸਕੇ ਨਾ ਮੈਨੂੰ ਲੈ ਕੇ ਦਿਓ।
ਆ। ਕੋਈ ਨਹੀਂ, ਮੈਂ ਲਿਆਣਾ, ਪਰ ਮੇਰੀ ਧੀ ਦੱਸੀ ਨਾ ਕਿਤੇ।
ਨਹੀਂ ਨਹੀਂ ਡੈਡੀ ਜੀ, ਐਦਾਂ ਕਰੋ ਤੁਸੀਂ ਹੈ ਨਾ, ਮੈਂ ਤਾਂ ਚਲੀ ਜਾਣਾ ਹੁਣ, ਤੁਸੀਂ ਨਾ ਆ ਜਿਓ ਸ਼ਾਮ ਨੂੰ ਮੰਮੀ ਨੂੰ ਲੈ ਕੇ ਨਾਲ।
ਆ ਤੂੰ ਚੱਲ, ਜੇ ਮੈਨੂੰ ਅੱਜ ਮਿਲ ਗਈ ਮੈਂ ਫਿਰ ਅੱਜ ਤੈਨੂੰ ਫੜਾ ਕੇ ਹੀ ਆਉਣਾ।
ਤੁਸੀਂ ਲੈ ਆਇਓ ਡੈਡੀ ਜੀ। ਠੀਕ ਆ,
ਮੰਮੀ ਤੇਰੇ ਨਾਲ ਲਿਆਉਂਗਾ, ਨਾਲੇ ਬਹਾਨੇ ਨਾਲ ਕਹਿ ਦਾਂਗੇ ਰਹਿਮਤ ਨੂੰ ਇਹ ਲੈ ਕੇ ਨਹੀਂ ਆਏ, ਅਸੀਂ ਦੇਖਣ ਆ ਗਏ, ਹੈਨਾ?
ਠੀਕ ਆ, ਠੀਕ ਆ ਡੈਡੀ ਜੀ, ਫਿਰ ਤੁਸੀਂ ਜਾਇਓ ਹੁਣ।
ਆ ਕੋਈ ਬਹਾਨਾ ਵੀ ਚਾਹੀਦਾ, ਕਹਿਣਾ ਹਜੇ ਹੁਣ ਆਏ ਆ, ਮਗਰੇ ਹੀ ਆ ਗਏ।
ਹਾਂਜੀ ਹਾਂ, ਨਹੀਂ ਨਹੀਂ ਕੋਈ ਨਹੀਂ, ਤੁਸੀਂ ਕਹਿ ਦਿਓ ਰਹਿਮਤ ਨੂੰ ਦਿਲ ਕਰਦਾ ਸੀ ਸਾਡੇ ਨੂੰ ਮਿਲਣ ਨੂੰ, ਅਸੀਂ ਆ ਗਏ।
ਆਹੋ ਬਸ ਇਦਾਂ ਹੀ ਕਰ ਲਵਾਂਗੇ।
ਤੁਸੀਂ ਫਿਰ ਮੈਨੂੰ ਮਲਕ ਦਣੀ ਫੜਾ ਦਿਓ।
ਮੈਂ ਤੈਨੂੰ ਹੋਰ ਦਿਨ ਉੱਥੇ ਫੜਾ ਦੂੰਗਾ, ਮਾੜਾ ਧਿਆਨ ਰੱਖੀ, ਪਰਦੇ ਨਾਲ ਫੜ ਲਈ।
ਠੀਕ ਆ ਠੀਕ ਆ ਡੈਡੀ ਜੀ।
ਪਰ ਇਦਾਂ ਕਰੀ, ਥੋੜ੍ਹੀ ਥੋੜ੍ਹੀ ਪਾ ਕੇ ਚੁਟਕੀ ਚੁਟਕੀ ਦੇਈ ਜਾਈ, ਜ਼ਿਆਦਾ ਨਾ ਦੇਈ, ਜੇ ਜ਼ਿਆਦਾ ਦਿੱਤੀ ਇੱਕ ਦਿਨ 'ਚ ਕੰਮ ਹੋ ਜਾਣਾ।
ਨਹੀਂ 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 ਡੈਡੀ ਜੀ, ਮੈਂ ਥੋੜ੍ਹੀ ਥੋੜ੍ਹੀ, ਨਹੀਂ ਨਹੀਂ ਨਹੀਂ, ਮੈਂ ਥੋੜ੍ਹਾ।
ਆਹੋ ਇਦਾਂ ਨਾ ਕਰੀ, ਖਿਆਲ ਰੱਖੀ, ਲੁਕੋ ਕੇ ਰੱਖੀ, ਛਿੰਦੇ ਨੂੰ ਨਾ ਕਿਤੇ ਪਤਾ ਲੱਗ ਜਾਵੇ, ਠੀਕ ਆ?
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਚੱਲ ਮੈਂ ਹੁਣ ਪੁੱਤ ਜਾਨਾ ਤੇ ਤੁਸੀਂ ਹੁਣ ਚੱਲ ਜਿਓ, ਮੈਂ ਲੇਟ ਹੋ ਜਾਣਾ।
ਡੈਡੀ ਜੀ, ਤੁਸੀਂ ਮੈਨੂੰ ਅੱਜ ਹੀ ਲਿਆ ਦਿਓ।